ਕੈਬਨਿਟ ਮਿਨਿਸਟਰ laljit bhullar ਸਾਡੇ ਨਾਲ ਨੇ। ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਆਖਰ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਵੱਡੇ ਪੱਧਰ ਤੇ, ਜੰਤਰ ਮੰਤਰ ਤੇ ਵੀ ਬੈਠੇ ਔਰ ਇਧਰੋਂ ਸਾਫ਼ ਤੌਰ ਤੇ ਲੀਡਰ ਕਹਿੰਦੇ ਨਜ਼ਰ ਆਏ ਕਿ arvind kejriwal ਨੂੰ ਮਾਰਨ ਦੀ ਸਾਜ਼ਿਸ਼ ਹੈ?
ਵੇਖੋ, arvind kejriwal ਉਹ ਇਨਸਾਨ ਨੇ ਜਿਨ੍ਹਾਂ ਭਾਰਤ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਚੇਂਜ ਕਰਤੀ। ਤੇ ਵੇਖੋ, ਕੇਜਰੀਵਾਲ ਸਾਹਿਬ ਤੋਂ ਕਿਉਂ ਡਰਦੇ ਆ ਨਰਿੰਦਰ ਮੋਦੀ ਤੇ ਆਪਣੇ ਅਮਿਤ ਸ਼ਾਹ ਜੀ? ਕਿਉਂਕਿ ਉਹਨਾਂ ਨੂੰ ਪਤਾ ਜੇ ਕੋਈ arvind kejriwal ਉਹ ਇਨਸਾਨ ਨੇ ਜਿਹੜੇ ਨਰਿੰਦਰ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਹਰਾ ਸਕਦੇ ਆ। ਤੇ ਉਹਨਾਂ ਨੂੰ ਵੀ ਪਤਾ ਵੀ ਜੇ ਕੋਈ ਕਿੱਲ ਮੋਦੀ ਦੀ ਕਬਰ ਤੇ ਠੋਕ ਸਕਦਾ ਤੇ ਉਹ arvind kejriwal। ਉਸੇ ਡਰੋਂ ਡਰਦੇ ਨਜਾਇਜ਼ ਪਰਚੇ ਕਰਾ ਕਰਾ ਕੇ ਅੰਦਰ ਭੇਜ ਰਹੇ ਆ। ਪਹਿਲਾਂ ਈਡੀ ਤੋਂ ਪਰਚਾ ਦਰਜ ਕਰਾਇਆ, ਹੁਣ ਸੀਬੀਆਈ ਤੋਂ ਪਰਚਾ ਦਰਜ ਕਰਾਇਆ। ਹੁਣ ਵੀ ਇਹਨਾਂ ਨੂੰ ਪਤਾ ਵੀ ਜੇ arvind kejriwal ਬਾਹਰ ਆ ਗਏ, ਹਰਿਆਣੇ 'ਚ ਇਲੈਕਸ਼ਨ ਆ, ਹੋਰ ਸਟੇਟਾਂ 'ਚ ਇਲੈਕਸ਼ਨ ਆ, ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਾ, ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾਉਣਾ। ਇਹ ਡਰਦੇ ਹੀ ਵੱਖ-ਵੱਖ ਝੂਠੇ ਮੁਕੱਦਮੇ ਪਾ ਕੇ ਕੇਜਰੀਵਾਲ ਸਾਹਿਬ ਨੂੰ ਬਾਹਰ ਨਹੀਂ ਆਉਣ ਦੇ ਰਹੇ। ਪਰਮਾਤਮਾ ਬੇਅੰਤ ਆ, ਜਦੋਂ ਜਦੋਂ ਕੋਈ ਅੱਤ ਚੁੱਕਦਾ ਉਹਦਾ ਅੰਤ ਹੁੰਦਾ। ਅੱਤ ਤੇ ਖੁਦਾ ਦਾ ਵੈਰ ਹੁੰਦਾ, ਜਦੋਂ ਕਿਸੇ ਨੇ ਅੱਤ ਚੁੱਕੀ ਉਹਦਾ ਅੰਤ ਹੋਣਾ ਹੀ ਹੋਣਾ। ਮੋਦੀ ਦਾ ਅੰਤ ਹੋਣਾ। ਕੇਜਰੀਵਾਲ 2029 ਚ ਨਾਇਕ ਬਣ ਕੇ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ ਦੇ ਲੋਕ ਉਦੋਂ ਹੀ ਆਜ਼ਾਦੀ ਮਹਿਸੂਸ ਕਰਨਗੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ arvind kejriwal ਬਣਨਗੇ।
ਪਰ ਕੀ ਲੱਗਦਾ ਕਿ ਆਖਰ ਹੁਣ ਵਿਧਾਨ ਸਭਾ ਚੋਣਾਂ ਨੇ ਹਰਿਆਣੇ ਦੇ ਵਿੱਚ, ਤੇ ਹੁਣ ਲੱਗਦਾ ਨਹੀਂ ਕਿ ਅਗਰ arvind kejriwal ਜੇਲ੍ਹ ਦੇ ਵਿੱਚ ਰਹਿਣਗੇ ਤਾਂ ਹਰਿਆਣੇ ਦੇ ਵਿੱਚ ਵੀ ਵੱਡਾ ਨੁਕਸਾਨ ਹੋ ਸਕਦਾ?
ਵੇਖੋ, ਸਾਨੂੰ ਤੇ ਲੱਗਦਾ, ਸਾਨੂੰ ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਤੇ ਵਿਸ਼ਵਾਸ ਆ, ਸਾਨੂੰ ਤੇ ਲੱਗਦਾ ਉਹਨਾਂ ਦੀ ਜਲਦੀ ਜ਼ਮਾਨਤ ਹੋਊਗੀ, ਛੇਤੀ ਬਾਹਰ ਆਉਣਗੇ ਤੇ ਜਿਹੜੀਆਂ ਹਰਿਆਣੇ ਦੀਆਂ ਇਲੈਕਸ਼ਨਾਂ ਜਾਂ ਹੋਰ ਸਟੇਟਾਂ ਦੀਆਂ ਇਲੈਕਸ਼ਨਾਂ, ਉਹ ਆ ਕੇ ਚੋਣ ਪ੍ਰਚਾਰ ਕਰਨਗੇ ਤੇ ਸਾਡੇ ਉਮੀਦਵਾਰ ਵੱਡੀ ਲੀਡ ਨਾਲ ਜਿੱਤ ਕੇ ਸਰਕਾਰ ਬਣਾਉਣਗੇ।
ਬੀਜੇਪੀ ਕਹਿੰਦੀ ਹੈ ਕਿ ਜਿਹੜੇ ਵੀ ਕਰਪਟ ਨੇ, ਉਹ ਕਹਿ ਰਹੇ ਕਿ ਜੇਲ੍ਹਾਂ ਦੇ ਵਿੱਚ ਜਾਣਗੇ, ਉਹ ਰਹਿਣਗੇ। arvind kejriwal ਨੂੰ ਅਲੀ ਬਾਬਾ ਕਹਿੰਦੇ ਆ ਬੀਜੇਪੀ।
ਵੇਖੋ, ਜੇ ਤੇ ਕੋਈ ਵੀ ਦੂਜੀ ਪਾਰਟੀ ਦਾ ਬੰਦਾ ਕਰਪਸ਼ਨ ਵੀ ਕਰਦਾ ਹੋਵੇ ਤੇ ਜੇ ਬੀਜੇਪੀ 'ਚ ਸ਼ਾਮਲ ਹੋ ਜੇ, ਉਹ ਸਾਫ਼ ਪਾਕ ਹੋ ਜਾਂਦਾ ਤੇ ਜਿਹੜਾ ਦੂਜੀ ਪਾਰਟੀ 'ਚ ਉਹ ਕਰਪਟ ਹੋ ਜਾਂਦਾ। ਇਹ ਤੇ ਬੀਜੇਪੀ ਕੋਲ ਪਤਾ ਨਹੀਂ ਕਿਹੜਾ ਵਾਸ਼ਿੰਗ ਪਾਊਡਰ ਹੈ ਤੇ ਕਿਹੜੀ ਮਸ਼ੀਨ ਹੈ ਜਿਹਦੇ ਨਾਲ ਧੋ ਕੇ ਤੇ ਉਹ ਬੰਦੇ ਨੂੰ ਐ ਬਿਲਕੁਲ ਸਾਫ਼ ਕਰ ਦਿੰਦੇ ਆ। ਬੀਜੇਪੀ 'ਚ ਜਿੰਨੇ ਵੀ ਲੀਡਰ ਆ, ਉਹਨਾਂ ਨੇ ਦੂਜੀਆਂ ਪਾਰਟੀਆਂ 'ਚ ਰਹਿੰਦਿਆਂ ਕਰਪਸ਼ਨ ਕੀਤੀ, ਘੁਟਾਲੇ ਕੀਤੇ, ਜਦੋਂ ਬੀਜੇਪੀ ਸ਼ਾਮਲ ਹੋ ਗਏ ਉਦੋਂ ਸਾਫ਼ ਪਾਕ ਹੋ ਗਏ।
ਸਰਬਜੀਤ ਸਿੰਘ ਖਾਲਸਾ ਕਹਿੰਦੇ ਕਿ ਅਸੀਂ ਨਵੀਂ ਪਾਰਟੀ ਬਣਾਵਾਂਗੇ, ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਗੱਲਬਾਤ ਹੋਵੇਗੀ।
ਵੇਖੋ, ਲੋਕਤੰਤਰ ਆ, ਹਰ ਬੰਦਾ ਇਲੈਕਸ਼ਨ ਲੜ ਸਕਦਾ ਤੇ ਹਰ ਬੰਦਾ ਇਹ ਪਾਰਟੀ ਬਣਾ ਸਕਦਾ, ਪਰ ਕਿਰਪਾ ਬਾਬੇ ਨਾਨਕ ਨੇ ਕਰਨੀ ਆ। ਹਰ ਬੰਦਾ ਗਾਂਹ ਨੂੰ ਪੈਰ ਪੁੱਟਦਾ, ਪਰ ਪ੍ਰਮਾਤਮਾ ਦੀ ਮਰਜ਼ੀ ਆ ਵੀ ਉਹਨੂੰ ਗਾਂਹ ਲੈ ਕੇ ਜਾਣਾ ਕਿ ਉਹਦੇ ਪੈਰ ਪਿਛਾਂਹ ਨੂੰ ਕਰਨੇ ਆ। ਇਹ ਤੇ ਬਾਬੇ ਨਾਨਕ ਦੀ ਮਰਜ਼ੀ ਨਾਲ ਹੀ ਕੰਮ ਚੱਲਣਾ।
ਬਹੁਤ ਬਹੁਤ ਧੰਨਵਾਦ। ਤੇ ਕੈਬਨਿਟ ਮਿਨਿਸਟਰ laljit Singh Bhullar ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ। ਕੈਬਨਿਟ ਮਿਨਿਸਟਰ laljit bhullar ਸਾਡੇ ਨਾਲ ਨੇ।
ਬਾਬੇ ਨਾਨਕ ਦੀ ਕਿਰਪਾ ਨਾਲ ਹੀ ਚੱਲਣਾ ਸਾਰੇ।
ਭੁੱਲਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਆਖਰ ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਵੱਡੇ ਪੱਧਰ ਤੇ, ਜੰਤਰ ਮੰਤਰ ਤੇ ਵੀ ਬੈਠੇ ਔਰ ਇਧਰੋਂ ਸਾਫ਼ ਤੌਰ ਤੇ ਲੀਡਰ ਕਹਿੰਦੇ ਨਜ਼ਰ ਆਏ ਕਿ arvind kejriwal ਨੂੰ ਮਾਰਨ ਦੀ ਸਾਜ਼ਿਸ਼ ਆ।
ਵੇਖੋ, arvind kejriwal ਉਹ ਇਨਸਾਨ ਨੇ ਜਿਨ੍ਹਾਂ ਭਾਰਤ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਚੇਂਜ ਕਰਤੀ। ਤੇ ਵੇਖੋ, ਕੇਜਰੀਵਾਲ ਸਾਹਿਬ ਤੋਂ ਕਿਉਂ ਡਰਦੇ ਆ ਨਰਿੰਦਰ ਮੋਦੀ ਤੇ ਆਪਣੇ ਅਮਿਤ ਸ਼ਾਹ ਜੀ? ਕਿਉਂਕਿ ਉਹਨਾਂ ਨੂੰ ਪਤਾ ਜੇ ਕੋਈ arvind kejriwal ਉਹ ਇਨਸਾਨ ਨੇ ਜਿਹੜੇ ਨਰਿੰਦਰ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਹਰਾ ਸਕਦੇ ਆ, ਤੇ ਉਹਨਾਂ ਨੂੰ ਵੀ ਪਤਾ ਵੀ ਜੇ ਕੋਈ ਕਿੱਲ ਮੋਦੀ ਦੀ ਕਬਰ ਤੇ ਠੋਕ ਸਕਦਾ ਤੇ ਉਹ arvind kejriwal। ਉਸੇ ਡਰੋਂ ਡਰਦੇ ਨਜਾਇਜ਼ ਪਰਚੇ ਕਰਾ ਕਰਾ ਕੇ ਅੰਦਰ ਭੇਜ ਰਹੇ ਆ। ਪਹਿਲਾਂ ਈਡੀ ਤੋਂ ਪਰਚਾ ਦਰਜ ਕਰਾਇਆ, ਹੁਣ ਸੀਬੀਆਈ ਤੋਂ ਪਰਚਾ ਦਰਜ ਕਰਾਇਆ। ਹੁਣ ਵੀ ਇਹਨਾਂ ਨੂੰ ਪਤਾ ਵੀ ਜੇ arvind kejriwal ਬਾਹਰ ਆ ਗਏ, ਹਰਿਆਣੇ 'ਚ ਇਲੈਕਸ਼ਨ ਆ, ਹੋਰ ਸਟੇਟਾਂ 'ਚ ਇਲੈਕਸ਼ਨ ਆ, ਤੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਾ, ਬੀਜੇਪੀ ਦੇ ਉਮੀਦਵਾਰਾਂ ਨੂੰ ਹਰਾਉਣਾ। ਇਹ ਡਰਦੇ ਹੀ ਵੱਖ-ਵੱਖ ਝੂਠੇ ਮੁਕੱਦਮੇ ਪਾ ਕੇ ਕੇਜਰੀਵਾਲ ਸਾਹਿਬ ਨੂੰ ਬਾਹਰ ਨਹੀਂ ਆਉਣ ਦੇ ਰਹੇ। ਪਰਮਾਤਮਾ ਬੇਅੰਤ ਆ, ਜਦੋਂ ਜਦੋਂ ਕੋਈ ਅੱਤ ਚੁੱਕਦਾ ਉਹਦਾ ਅੰਤ ਹੁੰਦਾ। ਅੱਤ ਤੇ ਖੁਦਾ ਦਾ ਵੈਰ ਹੁੰਦਾ, ਜਦੋਂ ਕਿਸੇ ਨੇ ਅੱਤ ਚੁੱਕੀ ਉਹਦਾ ਅੰਤ ਹੋਣਾ ਹੀ ਹੋਣਾ। ਮੋਦੀ ਦਾ ਅੰਤ ਹੋਣਾ। ਕੇਜਰੀਵਾਲ 2029 ਚ ਨਾਇਕ ਬਣ ਕੇ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ ਦੇ ਲੋਕ ਉਦੋਂ ਹੀ ਆਜ਼ਾਦੀ ਮਹਿਸੂਸ ਕਰਨਗੇ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ arvind kejriwal ਬਣਨਗੇ।
ਪਰ ਕੀ ਲੱਗਦਾ ਕਿ ਆਖਰ ਹੁਣ ਵਿਧਾਨ ਸਭਾ ਚੋਣਾਂ ਨੇ ਹਰਿਆਣੇ ਦੇ ਵਿੱਚ, ਤੇ ਹੁਣ ਲੱਗਦਾ ਨਹੀਂ ਕਿ ਅਗਰ arvind kejriwal ਜੇਲ੍ਹ ਦੇ ਵਿੱਚ ਰਹਿਣਗੇ ਤਾਂ ਹਰਿਆਣੇ ਦੇ ਵਿੱਚ ਵੀ ਵੱਡਾ ਨੁਕਸਾਨ ਹੋ ਸਕਦਾ?
ਵੇਖੋ, ਸਾਨੂੰ ਤੇ ਲੱਗਦਾ, ਸਾਨੂੰ ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਤੇ ਵਿਸ਼ਵਾਸ ਆ, ਸਾਨੂੰ ਤੇ ਲੱਗਦਾ ਉਹਨਾਂ ਦੀ ਜਲਦੀ ਜ਼ਮਾਨਤ ਹੋਊਗੀ, ਛੇਤੀ ਬਾਹਰ ਆਉਣਗੇ ਤੇ ਜਿਹੜੀਆਂ ਹਰਿਆਣੇ ਦੀਆਂ ਇਲੈਕਸ਼ਨਾਂ ਜਾਂ ਹੋਰ ਸਟੇਟਾਂ ਦੀਆਂ ਇਲੈਕਸ਼ਨਾਂ ਉਹ ਆ ਕੇ ਚੋਣ ਪ੍ਰਚਾਰ ਕਰਨਗੇ ਤੇ ਸਾਡੇ ਉਮੀਦਵਾਰ ਵੱਡੀ ਲੀਡ ਨਾਲ ਜਿੱਤ ਕੇ ਸਰਕਾਰ ਬਣਾਉਣਗੇ।
ਬੀਜੇਪੀ ਕਹਿੰਦੀ ਹੈ ਕਿ ਜਿਹੜੇ ਵੀ ਕਰਪਟ ਨੇ, ਉਹ ਕਹਿ ਰਹੇ ਕਿ ਉਹ ਜੇਲ੍ਹਾਂ ਦੇ ਵਿੱਚ ਜਾਣਗੇ, ਉਹ ਰਹਿਣਗੇ। arvind kejriwal ਨੂੰ ਅਲੀ ਬਾਬਾ ਕਹਿੰਦੇ ਆ ਬੀਜੇਪੀ ਵਾਲੇ।
ਵੇਖੋ, ਜੇ ਤੇ ਕੋਈ ਵੀ ਦੂਜੀ ਪਾਰਟੀ ਦਾ ਬੰਦਾ ਕਰਪਸ਼ਨ ਵੀ ਕਰਦਾ ਹੋਵੇ ਤੇ ਜੇ ਬੀਜੇਪੀ 'ਚ ਸ਼ਾਮਲ ਹੋ ਜੇ, ਉਹ ਸਾਫ਼ ਪਾਕ ਹੋ ਜਾਂਦਾ ਤੇ ਜਿਹੜਾ ਦੂਜੀ ਪਾਰਟੀ 'ਚ ਉਹ ਕਰਪਟ ਹੋ ਜਾਂਦਾ। ਇਹਦੇ ਬੀਜੇਪੀ ਕੋਲ ਪਤਾ ਨਹੀਂ ਕਿਹੜਾ ਵਾਸ਼ਿੰਗ ਪਾਊਡਰ ਹੈ ਤੇ ਕਿਹੜੀ ਮਸ਼ੀਨ ਹੈ ਜਿਹਦੇ ਨਾਲ ਧੋ ਕੇ ਤੇ ਉਹ ਬੰਦੇ ਨੂੰ ਐ ਬਿਲਕੁਲ ਸਾਫ਼ ਕਰ ਦਿੰਦੇ ਆ। ਬੀਜੇਪੀ 'ਚ ਜਿੰਨੇ ਵੀ ਲੀਡਰ ਆ, ਉਹਨਾਂ ਨੇ ਦੂਜੀਆਂ ਪਾਰਟੀਆਂ 'ਚ ਰਹਿੰਦਿਆਂ ਕਰਪਸ਼ਨ ਕੀਤੀ, ਘੁਟਾਲੇ ਕੀਤੇ, ਜਦੋਂ ਬੀਜੇਪੀ ਸ਼ਾਮਲ ਹੋ ਗਏ ਉਦੋਂ ਸਾਫ਼ ਪਾਕ ਹੋ ਗਏ।
ਸਰਬਜੀਤ ਸਿੰਘ ਖਾਲਸਾ ਕਹਿੰਦੇ ਕਿ ਅਸੀਂ ਨਵੀਂ ਪਾਰਟੀ ਬਣਾਵਾਂਗੇ, ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਗੱਲਬਾਤ ਹੋਵੇਗੀ।
ਵੇਖੋ, ਲੋਕਤੰਤਰ ਆ, ਹਰ ਬੰਦਾ ਇਲੈਕਸ਼ਨ ਲੜ ਸਕਦਾ ਤੇ ਹਰ ਬੰਦਾ ਇਹ ਪਾਰਟੀ ਬਣਾ ਸਕਦਾ, ਪਰ ਕਿਰਪਾ ਬਾਬੇ ਨਾਨਕ ਨੇ ਕਰਨੀ ਆ। ਹਰ ਬੰਦਾ ਗਾਂਹ ਨੂੰ ਪੈਰ ਪੁੱਟਦਾ, ਪਰ ਪ੍ਰਮਾਤਮਾ ਦੀ ਮਰਜ਼ੀ ਆ ਵੀ ਉਹਨੂੰ ਗਾਂਹ ਲੈ ਕੇ ਜਾਣਾ ਕਿ ਉਹਦੇ ਪੈਰ ਪਿਛਾਂਹ ਨੂੰ ਕਰਨੇ ਆ। ਇਹ ਤੇ ਬਾਬੇ ਨਾਨਕ ਦੀ ਮਰਜ਼ੀ ਨਾਲ ਹੀ ਕੰਮ ਚੱਲਣਾ।
ਬਹੁਤ ਬਹੁਤ ਧੰਨਵਾਦ। ਤੇ ਕੈਬਨਿਟ ਮਿਨਿਸਟਰ laljitsinghbhullar ਸਾਡੇ ਨਾਲ ਸੀਗੇ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।